AAP M L A ਨੇ ਆਪਣੇ ਹੀ ਭਰਾ ਨੂੰ ਪਿੰਡ ਦਾ ਧੱਕੇ ਦੇ ਨਾਲ ਸਰਪੰਚ ਬਣਵਾ ਲਿਆ। ਧੱਕੇ ਦੇ ਨਾਲ ਸਰਬਸੰਮਤੀ ਕਰਾਉਣ ਦੀ ਗੱਲ ਸਾਹਮਣੇ ਆਈ ਹੈ। ਆਪ ਦਾ ਐਮਐਲਏ ਕਿਸ ਤਰ੍ਹਾਂ ਨਾਲ ਇਸ ਸਭ ਕਾਸੇ 'ਚ ਸ਼ਾਮਲ ਹੈ ਅਤੇ ਇਹ ਮਾਮਲਾ ਹੁਣ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਵੀ ਪਹੁੰਚ ਗਿਆ ਹੈ। ਇਹ ਕਿਹੜਾ ਐਮਐਲਏ ਹੈ ਜਿਹਨੇ ਆਪਣੇ ਹੀ ਭਰਾ ਨੂੰ ਧੱਕੇ ਦੇ ਨਾਲ, ਕਥਿਤ ਤੌਰ ਤੇ ਧੱਕੇ ਦੇ ਨਾਲ ਜਿਹੜਾ ਉਹ ਸਰਬਸੰਮਤੀ ਕਰਾ ਕੇ ਆਪਣੇ ਹੀ ਪਿੰਡ ਦਾ ਸਰਪੰਚ ਬਣਾ ਲਿਆ? ਤੁਹਾਨੂੰ ਸਾਰੀ ਕਹਾਣੀ ਖੋਲ੍ਹ ਕੇ ਦੱਸਣੀ ਹੈ, ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਇੱਕ ਪਾਸੇ ਸਰਬਸੰਮਤੀਆਂ, ਪਿੰਡਾਂ 'ਚ ਰੋਲੇ ਗੋਲੇ, ਲੜਾਈਆਂ ਝਗੜਿਆਂ ਦੀਆਂ ਗੱਲਾਂ, ਮੁੱਖ ਮੰਤਰੀ ਭਗਵੰਤ ਮਾਨ ਨੇ ਵਿਧਾਨ ਸਭਾ 'ਚ ਖੜ੍ਹ ਕੇ ਪਤਾ ਨਹੀਂ ਕੀ ਕੀ ਕਿਹਾ ਸੀ, ਸਾਰਾ ਪਾਣੀ ਪਾਣੀ ਹੁੰਦਾ ਹੋਇਆ ਨਜ਼ਰ ਆਉਂਦਾ। ਮਾਮਲਾ ਕਿਤੇ ਹੋਰ ਦਾ ਨਹੀਂ, ਮੁੱਖ ਮੰਤਰੀ ਦੇ ਗਵਾਂਢੀ ਜ਼ਿਲ੍ਹੇ, ਗਵਾਂਢੀ ਹਲਕੇ ਦਾ ਕਹਿ ਲਈਏ। ਮਾਮਲਾ ਹੈ ਜ਼ਿਲ੍ਹਾ ਪਟਿਆਲਾ ਦੇ ਹਲਕਾ ਸ਼ੁਤਰਾਣਾ ਦਾ। ਉੱਥੋਂ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਬਾਜੀਗਰ। ਬਾਜੀਗਰ ਹੁਣਾਂ ਨੇ ਐਸੀ ਬਾਜੀ ਮਾਰੀ ਕਿ ਆਪਣੇ ਹੀ ਭਰਾ ਨੂੰ ਸਰਬਸੰਮਤੀ ਨਾਲ ਸਰਪੰਚ ਬਣਾ ਲਿਆ ਤੇ ਹੁਣ ਇਹ ਮਾਮਲਾ ਚਲੇ ਗਿਆ ਹਾਈ ਕੋਰਟ ਦੇ ਅੰਦਰ। ਕਿਹਾ ਜਾਂਦਾ ਹੈ ਕਿ ਸਾਰਾ ਕੁਝ ਧੱਕੇ ਦੇ ਨਾਲ ਅਤੇ ਸਾਜ਼ਿਸ਼ੀ ਤਰੀਕੇ ਦੇ ਨਾਲ ਹੋਇਆ ਹੈ। ਸ਼ੁਤਰਾਣਾ ਹਲਕੇ ਤੋਂ ਆਪ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਪਿੰਡ ਕਰੀਮਨਗਰ ਚਿੱਚੜਵਾਲ ਵਿੱਚ ਉਹਨਾਂ ਦੇ ਭਰਾ ਜਗੀਰ ਸਿੰਘ ਦਾ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਦਾ ਮਾਮਲਾ ਹਾਈ ਕੋਰਟ ਅੱਪੜ ਗਿਆ ਹੈ। ਇਸ ਸੰਬੰਧੀ ਸੁਣਵਾਈ ਤਿੰਨ ਅਕਤੂਬਰ ਨੂੰ ਹੋਵੇਗੀ। ਪਿੰਡ ਵਾਸੀ ਗੁਰਚਰਨ ਰਾਮ ਨੇ ਅੱਜ ਇੱਥੇ ਪਟਿਆਲਾ ਮੀਡੀਆ ਕਲੱਬ ਵਿੱਚ ਪ੍ਰੈਸ ਕਾਨਫਰੰਸ ਕਰਕੇ ਉਭਾਰਿਆ। ਉਹਨਾਂ ਕਿਹਾ ਕਿ ਉਹ ਭਾਵੇਂ ਖੁਦ ਸਰਪੰਚੀ ਦਾ ਦਾਅਵੇਦਾਰ ਤਾਂ ਨਹੀਂ, ਪਰ ਉਹ ਚਾਹੁੰਦਾ ਹੈ ਕਿ ਚੋਣ ਪੂਰਨ ਪਾਰਦਰਸ਼ੀ ਢੰਗ ਨਾਲ ਹੋਵੇ। ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਦੇ ਕਈ ਵਿਅਕਤੀਆਂ ਨੇ ਐਨਓਸੀ ਲਈ ਬੀਡੀਪੀਓ ਦਫ਼ਤਰ 'ਚ ਪਹੁੰਚ ਕੀਤੀ, ਪਰ ਵਿਧਾਇਕ ਦੇ ਹੁਕਮਾਂ ਕਾਰਨ ਉਹਨਾਂ ਨੂੰ ਐਨਓਸੀ ਨਾ ਮਿਲ ਸਕੀ। ਉਹਨਾਂ ਕਿਹਾ ਕਿ ਵਿਧਾਇਕ ਨੇ ਕੁਝ ਨਜ਼ਦੀਕੀਆਂ ਨੂੰ ਘਰ ਸੱਦ ਕੇ ਆਪਣੇ ਭਰਾ ਜਗੀਰ ਸਿੰਘ ਦੇ ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ ਦਾ ਐਲਾਨ ਕਰਦਿਆਂ ਉਸ ਨੂੰ ਹਾਰ ਪਹਿਨਾਉ ਅਤੇ ਲੱਡੂ ਵੰਡ ਦਿੱਤੇ। ਗੁਰਚਰਨ ਰਾਮ ਨੇ ਸਰਪੰਚ ਦੀ ਇਸ ਚੋਣ ਉੱਤੇ ਇਤਰਾਜ਼ ਜਤਾਇਆ। ਉਹਨਾਂ ਕਿਹਾ ਕਿ ਇਸ ਸੰਬੰਧੀ ਜੇ ਕੋਈ ਇਕੱਤਰਤਾ ਕਰਨੀ ਸੀ ਤਾਂ ਪਿੰਡ ਦੀ ਸਾਂਝੀ ਥਾਂ ਤੇ ਹੋਣੀ ਚਾਹੀਦੀ ਸੀ। ਉਹਨਾਂ ਕਿਹਾ ਕਿ ਇਸ ਮਾਮਲੇ ਨੂੰ ਹਾਈ ਕੋਰਟ ਵਿੱਚ ਚੁਣੌਤੀ ਦਿੱਤੀ ਗਈ ਹੈ ਤੇ ਤਿੰਨ ਅਕਤੂਬਰ ਨੂੰ ਇਸ ਦੀ ਸੁਣਵਾਈ ਹੋਣੀ ਹੈ। ਗੁਰਚਰਨ ਰਾਮ ਨੇ ਕਿਹਾ ਕਿ ਉਹ ਭਾਵੇਂ ਖੁਦ ਸਰਪੰਚੀ ਦਾ ਦਾਅਵੇਦਾਰ ਤਾਂ ਨਹੀਂ, ਪਰ ਉਹ ਚਾਹੁੰਦਾ ਹੈ ਕਿ ਚੋਣ ਪੂਰਨ ਪਾਰਦਰਸ਼ੀ ਢੰਗ ਨਾਲ ਹੋਵੇ ਤਾਂ ਜੋ ਪਿੰਡ ਵਾਸੀਆਂ ਨੂੰ ਕੋਈ ਇਤਰਾਜ਼ ਨਾ ਹੋਵੇ। ਉਧਰ ਇਸ ਮਾਮਲੇ 'ਚ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਨੇ ਕਿਹਾ ਕਿ ਪਿੰਡ ਵਾਲਿਆਂ ਨੇ ਖੁਦ ਸਰਬਸੰਮਤੀ ਕਰਕੇ ਜਗੀਰ ਸਿੰਘ ਨੂੰ ਸਰਪੰਚ ਚੁਣਿਆ। ਵਿਧਾਇਕ ਨੇ ਕਿਹਾ ਕਿ ਉਹ ਵੀ ਸਰਪੰਚ ਰਹਿ ਚੁੱਕਿਆ ਤੇ ਹੁਣ ਵਿਧਾਇਕ ਵੀ ਹੈ, ਪਰ ਪਿੰਡ ਦੇ ਵਿਕਾਸ ਦੇ ਹਵਾਲੇ ਨਾਲ ਪਿੰਡ ਵਾਸੀਆਂ ਨੇ ਉਸ ਦੇ ਭਰਾ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਉਹਨਾਂ ਕਿਹਾ ਕਿ ਗੁਰਚਰਨ ਰਾਮ ਦਾ ਮੁੱਖ ਮਕਸਦ ਗਨਮੈਨ ਲੈਣਾ ਹੈ। ਸਾਨੂੰ ਨਹੀਂ ਪਤਾ ਗੁਰਚਰਨ ਰਾਮ ਦਾ ਕੀ ਮਕਸਦ ਹੈ ਤੇ ਕੀ ਹੋਣਾ ਚਾਹੀਦਾ ਹੈ, ਕੀ ਨਹੀਂ ਹੋਣਾ ਚਾਹੀਦਾ, ਪਰ ਇੱਕ ਸਵਾਲ ਇਹ ਹੈ ਕਿ ਇਹ ਤਾਂ ਕਹਿੰਦੇ ਸੀਗੇ ਕਿ ਬਾਦਲ ਕਿਆ ਹੈ, ਬਾਦਲ ਜਦੋਂ ਬਾਦਲ ਪਰਿਵਾਰ ਦੀ ਗੱਲ ਕਰਦਾ ਸੀ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਸੀ ਕਿ ਪਿਓ ਮੁੱਖ ਮੰਤਰੀ, ਪੁੱਤ ਉਪ ਮੁੱਖ ਮੰਤਰੀ, ਨੂੰਹ ਲੋਕ ਸਭਾ ਮੈਂਬਰ, ਕੇਂਦਰੀ ਮੰਤਰੀ, ਜਵਾਈ ਮੰਤਰੀ, ਪੁੱਤ ਦਾ ਸਾਲਾ ਮੰਤਰੀ, ਇਹ ਕੀ ਹੈ? ਤੁਸੀਂ ਤਾਂ ਥੱਲੜਲੇ ਲੈਵਲ ਤੇ ਤੁਰ ਪਏ, ਇਹ ਕੀ ਹੈ? ਸਰਬਸੰਮਤੀ ਜਗੀਰ ਸਿੰਘ ਦੇ ਨਾਂ ਤੇ ਕਿਉਂ? ਕੁਲਵੰਤ ਬਾਜ਼ੀਗਰ ਦੇ ਭਰਾ ਦੇ ਨਾਂ ਤੇ ਕਿਉਂ? ਪਿੰਡ 'ਚ ਹੋਰ ਕਿਸੇ ਦੇ ਨਾਂ ਤੇ ਸਰਬਸੰਮਤੀ ਨਹੀਂ ਹੋ ਸਕਦੀ ਸੀ? ਹੁਣ ਪਰਿਵਾਰਵਾਦ ਕਿੱਥੇ ਹੈ? ਹੁਣ ਤੁਹਾਡੀਆਂ ਉਹ ਡੀਂਗਾਂ ਕਿੱਥੇ ਨੇ ਜਿਹੜੀਆਂ ਤੁਸੀਂ ਚਾਰ ਪੰਜ ਸਾਲ, ਸੱਤ ਸਾਲ ਲਗਾਤਾਰ ਮਾਰਦੇ ਰਹੇ, ਕਿੱਥੇ ਨੇ? ਜੇਕਰ ਐਨ ਓ ਸੀ ਨਹੀਂ ਦਿੱਤੀਆਂ ਗਈਆਂ, ਇਹ ਵੀ ਇੱਕ ਵੱਡਾ ਮਾਮਲਾ ਹੈ ਕਿ ਅਫਸਰਸ਼ਾਹੀ ਕਿਸ ਤਰ੍ਹਾਂ ਨਾਲ ਲੋਕਤੰਤਰ ਦੇ ਇਸ ਪਵਿੱਤਰ ਤਿਉਹਾਰ ਨੂੰ ਜਿਹੜਾ ਗੰਧਲਾ ਕਰ ਰਹੀ ਹੈ, ਉਹ ਵੀ ਕਿਸੇ ਵਿਧਾਇਕ ਐਮਐਲਏ ਦੇ ਕਹਿਣ ਤੇ, ਸਰਕਾਰ ਦੇ ਇਸ਼ਾਰਿਆਂ ਤੇ। ਚੋਣ ਕਮਿਸ਼ਨ ਕੀ ਕਰਦਾ ਹੈ? ਘੂਕ ਨੀਂਦ ਸੁੱਤਾ ਪਿਆ ਚੋਣ ਕਮਿਸ਼ਨ, ਘੂਕ ਨੀਂਦ 'ਚ ਕੋਈ ਹਿੱਲ ਜੁਲ ਨਹੀਂ। ਇਹ ਅੰਨੀਆਂ ਸ਼ਿਕਾਇਤਾਂ ਚੱਲ ਗਈਆਂ, ਸਾਰੀਆਂ ਮੁੱਖ ਸਿਆਸੀ ਧਿਰਾਂ ਜਾ ਕੇ ਚੋਣ ਕਮਿਸ਼ਨਰ ਨੂੰ ਮਿਲ ਆਈਆਂ ਪੰਜਾਬ ਦੇ ਨੂੰ, ਕੋਈ ਕੋਈ ਕੀੜੀ ਇੱਧਰ ਤੋਂ ਉੱਧਰ ਨਹੀਂ ਹੋ ਰਹੀ। ਮਸਲਾ ਕੀ ਹੈ? ਕੀ ਚੋਣ ਕਮਿਸ਼ਨਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਣੇ ਬਣਦੇ ਨਹੀਂ? ਮਾਮਲਾ ਹਾਈ ਕੋਰਟ ਗਿਆ ਹੈ। ਹਾਈ ਕੋਰਟ ਨੇ ਤਿੰਨ ਅਕਤੂਬਰ ਜਾਣੀ ਕਿ ਅੱਜ ਸੁਣਵਾਈ ਰੱਖੀ ਹੈ। ਕੀ ਮਾਮਲਾ ਨਿਕਲਦਾ ਹੈ, ਹਾਈ ਕੋਰਟ ਕੀ ਡਾਇਰੈਕਸ਼ਨ ਕਰਦੀ ਹੈ ਇਸ ਮਾਮਲੇ ਤੇ, ਅਲੱਗ ਗੱਲ ਹੈ। ਪਰ ਐਨਓਸੀ ਦੇਣਾ ਸਾਰਿਆਂ ਨੂੰ ਜ਼ਰੂਰੀ ਹੈ, ਸਾਰਿਆਂ ਨੂੰ ਐਨਓਸੀ ਦਿੱਤੇ। ਜੇ ਕੋਈ ਕਾਗਜ਼ ਭਰ ਦੇਵੇ, ਜਗੀਰ ਸਿੰਘ ਵੀ ਕਾਗਜ਼ ਭਰ ਦੇ, ਬਾਕੀ ਵੀ ਭਰ ਦੇਣ, ਫਿਰ ਚੋਣਾਂ ਹੋਣਗੀਆਂ ਤਾਂ ਦੇਖੀ ਜਾਊਗਾ ਕੌਣ ਜਿੱਤਦਾ ਹੈ। ਸਵਾਲ ਇਹ ਹੈ ਕਿ ਇੱਥੋਂ ਪਤਾ ਲੱਗਦਾ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਤਿਕੜਮਬਾਜ਼ੀਆਂ ਲੜਾਉਂਦੇ ਹੋ, ਇਹ ਗੱਲ ਸਪਸ਼ਟ ਕਰਦੀ ਹੈ ਕਿ ਸਰਬਸੰਮਤੀ, ਬਾਕੀ ਗੱਲਾਂ ਸਾਰੀਆਂ ਅਲੱਗਾ, ਜਗੀਰ ਸਿੰਘ ਦਾ ਅਧਿਕਾਰ ਹੈ ਚੋਣ ਲੜਨ ਦਾ, ਉਹ ਚੋਣ ਲੜੇ, ਪਰ ਵਿਧਾਇਕ ਕਿਉਂ ਇਨਸਿਸਟ ਕਰ ਰਿਹਾ ਕਿ ਉਸਦੇ ਭਰਾ ਨੂੰ ਹੀ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ? ਜਿੱਥੋਂ ਤੱਕ ਸਾਂਝੇ ਇਕੱਠ ਦੀ ਗੱਲ ਹੈ, ਉਹ ਵੀ ਕਿਤੇ ਕਾਗਜ਼ਾਂ 'ਚ ਦਿਖਾਈ ਨਹੀਂ ਦਿੰਦਾ। ਕਿਹਾ ਜਾਂਦਾ ਕਿ ਵਿਧਾਇਕ ਨੇ ਆਪਣੇ ਘਰ ਸੱਦੇ ਕੁਛ ਚਹੇਤੇ ਤੇ ਕਾਰਵਾਈ ਪਾਤੀ। ਵਿਧਾਇਕ ਦਾ ਕਹਿਣਾ ਹੈ ਕਿ ਐਸਾ ਕੁਛ ਨਹੀਂ, ਲੋਕਾਂ ਨੇ ਚੁਣਿਆ। ਫਿਰ ਲੋਕਾਂ ਨੂੰ ਐਨਓਸੀ ਕਿਉਂ ਨਹੀਂ ਲੈਣ ਦਿੰਦੇ? ਜੇ ਬਾਕੀ ਕੋਈ ਲੜਨਾ ਚਾਹੁੰਦਾ ਹੈ, ਲੋਕ ਉਹਨੂੰ ਹਰਾ ਦੇਣਗੇ, ਉਹਨੂੰ ਐਨਓਸੀ ਤਾਂ ਲੈਣ ਦਿਓ। ਕਈ ਸਵਾਲ ਨੇ, ਸਵਾਲ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਵੀ ਨੇ, ਆਮ ਆਦਮੀ ਪਾਰਟੀ ਤੋਂ ਵੀ ਨੇ ਕਿ ਜਿਹੜਾ ਪਰਿਵਾਰਵਾਦ ਤੁਸੀਂ ਚੀਕਾਂ ਮਾਰ-ਮਾਰ ਕੇ ਸਾਨੂੰ ਸੁਣਾਉਂਦੇ ਸੀਗੇ, ਕਿੱਥੇ ਹੈ ਤੁਹਾਡੇ ਵਾਰੀ, ਕਿੱਥੇ ਹੈ? ਜੇ ਤੁਹਾਡੇ ਵਿਧਾਇਕਾਂ ਦੇ ਭਰਾ ਨੇ ਸਰਪੰਚ ਬਣਨਾ ਹੈ, ਕੱਲ੍ਹ ਨੂੰ ਉਹਦੇ ਮੁੰਡੇ ਨੂੰ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਦਾ ਚੋਣ ਲੜਾ ਦੋਗੇ, ਕਿਸੇ ਦੇ ਨੂੰ ਕੁਛ, ਫਿਰ ਬਾਕੀ ਜਿਹੜੇ ਆਮ ਘਰਾਂ ਦੇ ਭਮੱਕੜ ਕਿੱਥੇ ਜਾਣਗੇ? ਭਮੱਕੜਾਂ ਨਾਲ ਕੀ ਬੀਤੂਗੀ, ਤੁਸੀਂ ਇਹ ਤਾਂ ਅੰਦਾਜ਼ਾ ਲਾਓ। ਬਾਕੀ ਗੱਲਾਂ ਨੇ, ਇਸ ਦੀ ਜਾਂਚ ਵੀ ਹੋਣੀ ਚਾਹੀਦੀ ਹੈ ਤੇ ਹਾਈ ਕੋਰਟ ਇਸ 'ਚ ਕੀ ਫੈਸਲਾ ਕਰਦਾ, ਇਹ ਇੱਕ ਹੁਣ ਅਹਿਮ ਕੜੀ ਰਹੇਗੀ।